ਜਾਣ ਦੋ, ਜਾਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ। ਪਰੇ ਕਰੋ ਓਏ, ਪਰੇ। ਜਾਣ ਦੇ, ਜਾਣ ਦੇ ਵੀਰੇ, ਜਾਣ ਦੇ। ਇੱਕ ਮਿੰਟ ਜੀ।
ਤੁਸੀਂ ਵੇਖ ਸਕਦੇ ਹੋ, ਐਂਬੂਲੈਂਸ ਨੂੰ ਵੀ ਰਸਤਾ ਦਿੱਤਾ ਜਾਂਦਾ ਹੈ। ਦੇਖੋ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ।
ਇਹਨੂੰ ਅੱਗੇ ਕਰੋ।
ਜਾਣ ਦੋ, ਜਾਣ ਦੋ, ਜਾਣ ਦੋ, ਲੰਘਾ ਦੋ।
ਦੇਖੀ ਪਰਾਂ ਕਰਦੇ ਫਟਾਫਟ।
ਅਗਲੀ ਵਾਰ ਤੇ ਸਾਨੂੰ ਹਰੇਕ ਵਾਰ ਅਗਲੀ ਵਾਰ ਕਹਿੰਦੇ ਨੇ।
ਜਾਂ ਤਾਂ ਫਿਰ ਅਗਲੇ ਸਾਲ ਦਾ ਰੱਖ। ਕੁੱਲ ਮਿਲਾ ਕੇ ਤੁਸੀਂ ਸਾਰੇ ਪਿੰਡਾਂ 'ਚ ਜਾਂਦੇ ਹੋ, ਜਿਹੜੇ ਪਿੰਡਾਂ 'ਚ ਆਮ ਆਦਮੀ ਦਾ ਸਰਪੰਚ ਆ, ਉਹਦੀ ਸਰਪੰਚੀ ਜ਼ੋਰ ਤੇ ਚੱਲ ਰਹੀ ਹੈ।
ਸਰਪੰਚੀ ਦਾ ਮੈਟਰ ਨਾ ਰੱਖੋ।
ਨਹੀਂ, ਨਹੀਂ, ਆਪਾਂ ਗੱਲ ਮੈਟਰ ਨਹੀਂ ਕਰਦੇ, ਆਪਾਂ ਗੱਲ
ਸਰ, ਕੀ ਰੌਲਾ ਹੈ ਉਰੇ?
ਇੱਥੇ
ਕੀ ਰੌਲਾ?
ਇੱਥੇ ਭਾਜੀ ਸਰਪੰਚ ਨਾਲ ਮੰਡੌੜ ਪਿੰਡ ਦੇ ਵਿੱਚ ਤੇ ਕੁਝ ਜ਼ਮੀਨ ਦੇ ਉੱਤੇ ਕਬਜ਼ਾ ਕਾਰਵਾਈ ਦਾ ਅੱਜ ਮੌਕਾ ਰੱਖਿਆ ਗਿਆ ਸੀ।
ਠੀਕ ਹੈ ਜੀ।
ਤੇ ਪਰ ਉਸ ਦੌਰਾਨ ਕੁਝ ਕੁ ਲੇਡੀਜ਼ ਵੱਲੋਂ ਉਹਦਾ ਅਪੋਜ਼ ਕੀਤਾ ਗਿਆ।
ਠੀਕ ਹੈ।
ਤੇ ਸਾਡੇ ਕੋਲੇ ਲੇਡੀਜ਼ ਫੋਰਸ ਘੱਟ ਸੀ, ਤਾਂ ਕਰਕੇ ਸਾਨੂੰ ਡਰ ਸੀ ਵੀ ਕਿਤੇ ਕਬਜ਼ਾ ਕਾਰਵਾਈ ਦੌਰਾਨ ਵੀ ਕੁਝ ਅਣਹੋਣੀ ਘਟਨਾ ਨਾ ਹੋ ਜੇ।
ਠੀਕ ਹੈ।
ਇਸ ਲਈ ਉਸ ਕਾਰਵਾਈ ਨੂੰ ਮਤਲਬ ਰੋਕਿਆ ਗਿਆ ਵੀ ਉਹਨੂੰ ਅੱਗੇ ਕਿਤੇ ਮੁਲਤਵੀ ਕੀਤਾ ਗਿਆ ਫਿਰ ਕਿਸੇ ਦਿਨ।
ਠੀਕ ਹੈ।
ਤੇ ਇਹ ਪਿੰਡ ਵਾਸੀ ਚਾਹੁੰਦੇ ਨੇ ਵੀ ਉਹ ਕਬਜ਼ਾ ਕਾਰਵਾਈ ਮੁਕੰਮਲ ਹੋਣੀ ਚਾਹੀਦੀ ਸੀ, ਉਹਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਾਇਆ।
ਠੀਕ ਹੈ।
ਤੇ ਮੈਂ ਹੁਣ ਪਿੰਡ ਵਾਸੀਆਂ ਕੋਲ, ਇਹਨਾਂ ਕੋਲੇ, ਸਾਡੇ ਸਤਿਕਾਰਯੋਗ ਬਜ਼ੁਰਗ ਨੇ, ਇਹਨਾਂ ਕੋਲੇ ਬੇਨਤੀ ਕਰਨ ਆਇਆ ਵੀ ਆਪਣੀ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਬਿਲਕੁਲ।
ਤੇ ਇਹ ਧਰਨਾ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਚੱਕਿਆ ਜਾਵੇ ਤੇ ਬਾਕੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ।
ਠੀਕ ਹੈ।
ਕਿੰਨੀ ਕੁ ਪਰੇਸ਼ਾਨੀ ਹੋਈ ਪੁੱਛ ਲੈ ਬੰਦੇ ਨੂੰ ਜਿੱਥੇ। ਭਾਈ, ਕਿੰਨੇ ਕੁ ਪਰੇਸ਼ਾਨ ਹੋਏ?
ਵੀਰੇ, ਬਹੁਤ ਔਖਾ ਯਾਰ, ਬਹੁਤ ਔਖਾ। 4 ਘੰਟੇ ਹੋ ਗਏ ਇੱਥੇ ਖੜਿਆਂ ਨੂੰ।
ਚੱਲ ਉਹ ਤਾਂ ਪੁੱਛ ਲੈ। ਚੱਲ ਆ ਗਿਆ ਬਸ, ਆ ਗਿਆ ਬੰਦੇ ਆ ਗਏ ਨਾ। ਆ ਗਿਆ ਇਹਦਾ ਕਰੀ। ਕਿੰਨਾ ਕੁ ਪਰੇਸ਼ਾਨ ਹੋਏ? ਬਹੁਤ ਪਰੇਸ਼ਾਨ। ਕਰੀ ਵੀਰੇ ਅੱਗੇ।
ਡਾਕਟਰ ਬਲਵੀਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਡਾਕਟਰ ਬਲਵੀਰ ਮੁਰਦਾਬਾਦ, ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ।
ਇੱਥੇ ਭਾਜੀ ਮੰਡੌੜ ਪਿੰਡ ਦੇ ਵਿੱਚ ਤੇ ਕੁਝ ਜ਼ਮੀਨ ਦੇ ਉੱਤੇ ਕਬਜ਼ਾ ਕਾਰਵਾਈ ਦਾ ਅੱਜ ਮੌਕਾ ਰੱਖਿਆ ਗਿਆ ਸੀ।
ਠੀਕ ਹੈ ਜੀ।
ਤੇ ਪਰ ਉਸ ਦੌਰਾਨ ਕੁਝ ਕੁ ਲੇਡੀਜ਼ ਵੱਲੋਂ ਉਹਦਾ ਅਪੋਜ਼ ਕੀਤਾ ਗਿਆ।
ਠੀਕ ਹੈ।
ਤੇ ਸਾਡੇ ਕੋਲੇ ਲੇਡੀਜ਼ ਫੋਰਸ ਘੱਟ ਸੀ, ਤਾਂ ਕਰਕੇ ਸਾਨੂੰ ਡਰ ਸੀ ਵੀ ਕਿਤੇ ਕਬਜ਼ਾ ਕਾਰਵਾਈ ਦੌਰਾਨ ਵੀ ਕੁਝ ਅਣਹੋਣੀ ਘਟਨਾ ਨਾ ਹੋ ਜੇ।
ਠੀਕ ਹੈ।
ਇਸ ਲਈ ਉਸ ਕਾਰਵਾਈ ਨੂੰ ਮਤਲਬ ਰੋਕਿਆ ਗਿਆ ਵੀ ਉਹਨੂੰ ਅੱਗੇ ਕਿਤੇ ਮੁਲਤਵੀ ਕੀਤਾ ਗਿਆ ਫਿਰ ਕਿਸੇ ਦਿਨ।
ਠੀਕ ਹੈ।
ਤੇ ਇਹ ਪਿੰਡ ਵਾਸੀ ਚਾਹੁੰਦੇ ਨੇ ਵੀ ਉਹ ਕਬਜ਼ਾ ਕਾਰਵਾਈ ਮੁਕੰਮਲ ਹੋਣੀ ਚਾਹੀਦੀ ਸੀ, ਉਹਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਾਇਆ ਹੋਇਆ।
ਠੀਕ ਹੈ।
ਤੇ ਮੈਂ ਹੁਣ ਪਿੰਡ ਵਾਸੀਆਂ ਕੋਲ, ਇਹਨਾਂ ਕੋਲੇ, ਸਾਡੇ ਸਤਿਕਾਰਯੋਗ ਬਜ਼ੁਰਗ ਨੇ, ਇਹਨਾਂ ਕੋਲੇ ਬੇਨਤੀ ਕਰਨ ਆਇਆ ਵੀ ਆਪਣੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਤੇ ਇਹ ਧਰਨਾ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਚੱਕਿਆ ਜਾਵੇ ਤੇ ਬਾਕੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ ਮੁੱਦਾ।
ਬਿਲਕੁਲ।
ਸਾਡੇ ਸਤਿਕਾਰਯੋਗ ਮਾਤਾਵਾਂ ਬੈਠੀਆਂ ਨੇ ਇੱਥੇ ਤੇ ਬਜ਼ੁਰਗ ਬੈਠੇ ਨੇ ਤੇ ਨੌਜਵਾਨ। ਤੇ ਮੈਂ ਤੁਹਾਡੇ ਸਾਹਮਣੇ ਡੀਸੀ ਸਾਹਿਬ ਦਾ, ਮਾਨਯੋਗ ਮੈਡਮ ਦਾ ਤੇ ਸਾਡੇ ਐਸਡੀਐਮ ਸਾਹਿਬ ਦਾ ਇਹ ਸੰਦੇਸ਼ ਲੈ ਕੇ ਆਇਆ ਵੀ ਇਸ ਧਰਨੇ ਨੂੰ ਤੁਸੀਂ ਕਿਰਪਾ ਕਰਕੇ ਪੀਸਫੁਲ ਤਰੀਕੇ ਨਾਲ ਇੱਥੋਂ ਚੱਕ ਦਿਓ ਤੇ ਜੋ ਵੀ ਤੁਹਾਡੇ ਹੈਗੇ ਨੇ ਰੋਸ ਨੇ, ਤੇ ਅੱਜ ਸਵੇਰੇ ਕਬਜ਼ਾ ਕਾਰਵਾਈ ਸੀ ਮੰਡੌੜ ਪਿੰਡ ਦੀ, ਉਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ ਤੇ ਜਦੋਂ ਅਗਲੀ ਅੱਜ ਉਹ ਪੁਲਿਸ ਦੀ ਕਮੀ ਹੋਣ ਕਰਕੇ ਉਹ ਮੁਕੰਮਲ ਨਹੀਂ ਕੀਤੀ ਜਾ ਸਕੀ ਤੇ ਜਦੋਂ ਅਗਲੀ ਡੇਟ ਰੱਖੀ ਜਾਊਗੀ ਕਬਜ਼ਾ ਕਾਰਵਾਈ ਦੀ, ਉਹਦੇ ਵਿੱਚ ਵੱਧ ਪੁਲਿਸ ਇਮਦਾਦ ਲਿਆਂਦੀ ਜਾਊਗੀ ਤਾਂ ਕਰਕੇ ਉਹ ਜਿਹੜੀ ਕਬਜ਼ਾ ਕਾਰਵਾਈ ਹੈ ਉਹਨੂੰ ਮੁਕੰਮਲ ਕੀਤਾ ਜਾ ਸਕੇ। ਤੇ ਮੈਂ ਫਿਰ ਇੱਕ ਵਾਰੀ ਤੁਹਾਡੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਹਨੂੰ ਧਰਨੇ ਨੂੰ ਚੱਕਿਆ ਜਾਵੇ ਤਾਂ ਕਰਕੇ ਜੋ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਹੈ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ। ਆ ਹੁਣ ਤੁਹਾਡੇ ਸਾਹਮਣੇ ਇੱਕ ਸਵੇਰੇ ਮਿਲਟਰੀ ਦਾ ਕੰਵੋਏ ਸੀ, ਉਹਨਾਂ ਨੂੰ ਲੰਘਣ 'ਚ ਮੁਸ਼ਕਿਲ ਆਈ, ਆ ਹੁਣ ਐਂਬੂਲੈਂਸ ਲੰਘੀ ਇੱਕ। ਤੇ ਮੈਂ ਤੁਹਾਨੂੰ ਧੰਨਵਾਦ ਦਿੰਦਾ ਵੀ ਤੁਸੀਂ ਉਹਨਾਂ ਨੂੰ ਰਸਤਾ ਦਿੱਤਾ, ਪਰ ਵੀ ਟਾਈਮ ਕਾਫੀ ਹੋ ਗਿਆ, ਬੱਚਿਆਂ ਦਾ ਸਕੂਲ ਦਾ ਟਾਈਮ ਹੈ ਤੇ ਕਿਰਪਾ ਕਰਕੇ ਵੀ ਸਾਰਿਆਂ ਲੋਕਾਂ ਦੇ ਧਿਆਨ ਨੂੰ ਉਹ ਜ਼ਰੂਰਤਾਂ ਨੂੰ ਰੱਖਦੇ ਹੋਏ ਵੀ ਇਹ ਧਰਨੇ ਨੂੰ ਚੱਕਿਆ ਜਾਵੇ। ਧੰਨਵਾਦ।
ਅਸੀਂ ਵੀ ਭਾਈ ਅਸੀਂ ਵੀ ਬੇਨਤੀ ਕਰਦੇ ਹਾਂ, ਧਰਨਾ ਤਾਂ ਚੱਕ ਦਾਂਗੇ, ਧਰਨਾ ਚੱਕ ਦਾਂਗੇ। ਸਾਨੂੰ ਸਾਡੀ ਜੀਰੀ ਅਸੀਂ ਕਦ ਲਾਵਾਂਗੇ? ਅਸੀਂ ਜੀਰੀ ਕਦ ਲਾਵਾਂਗੇ? 2 ਮਹੀਨੇ ਹੋ ਗਏ ਪੈਸੇ ਭਰੇ। ਹਾਂ, ਤੁਹਾਨੂੰ ਜਮੀ ਨਹੀਂ ਪਤਾ ਵੀ ਪੈਸੇ ਭਰੇ 2 ਮਹੀਨੇ ਹੋ ਗਏ।
ਝਾਕੀ ਜਾਂਦੇ, ਦੋਏ ਅੱਖਾਂ ਨਾਲ ਦੇਖਿਆ ਕਰੋ।
ਹਾਂ, ਇੱਕ ਅੱਖ ਨਹੀਂ ਹੈਗੀ, ਦੋਏ ਅੱਖਾਂ ਨਾਲ ਦੇਖੋ। ਕਿੰਨੇ ਭਰੇ?
ਵਿਆਜ ਭਰ ਰਿਹਾ ਹੈਗਾ, ਇੱਕ ਫ੍ਰੀ ਚ ਭਰ ਰਿਹਾ।
ਖਾਲੀ ਹੋਆ, ਖਾਲੀ ਹੋ, ਖੜਾ 5 ਮਿੰਟ ਲੱਗਣ ਲੱਗਿਆ ਮੈਂ ਧਰਨਾ। ਇਹ ਖਾਲੀ ਹੋਏ ਤਾਂ ਐ ਦੇਖ ਲੈ, ਖਾਲੀ ਹੈ।
ਤੇ ਇਸ ਕਰਕੇ
15 ਤਰੀਕ ਨੂੰ ਜ਼ਿਲ੍ਹਾ ਪੱਧਰ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਇਸੇ ਸੰਬੰਧ 'ਚ ਵੱਡਾ ਧਰਨਾ ਦਿੱਤਾ ਜਾਣਾ। ਮੇਰੀ ਬੇਨਤੀ ਸੁਣੋ ਮਾਤਾ ਇੱਕ ਮਿੰਟ। ਮੇਰੀ ਅਜੀਤ ਭੈਣੀ ਸਟੇਟ ਇੰਚਾਰਜ ਨਾਲ ਹੁਣੇ ਗੱਲ ਹੋਈ ਹੈ। ਉਹ ਜੋ ਵੀ ਉਹਨਾਂ ਦੇ ਆਗੂ ਸਾਥੀ ਨੇ, ਉਹ ਮੇਰੇ ਤੋਂ ਨੰਬਰ ਲੈ ਲੈਣ ਉਹਨਾਂ ਦਾ, ਉਹਨਾਂ ਨਾਲ ਰਾਬਤਾ ਕਰਨ, ਸੰਪਰਕ ਕਰਨ। ਅੱਜ ਜਾਂ ਕੱਲ੍ਹ ਦੇ ਵਿੱਚ ਇਹ ਮਸਲਾ ਤੁਹਾਡਾ ਹੱਲ ਹੋਊਗਾ। 15 ਤਰੀਕ ਨੂੰ ਹੋਰ ਪਿੰਡਾਂ ਦਾ ਧਰਨਾ ਇਸੇ ਸੰਬੰਧ ਦੇ ਵਿੱਚ, ਠੀਕ ਹੈ ਜੀ। ਇਹ ਬੇਨਤੀ ਪ੍ਰਵਾਨ ਕਰੋ। ਬਾਕੀ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਵਾਰਨਿੰਗ ਹੈ, ਜੇ ਪ੍ਰਸ਼ਾਸਨ ਸਹੀ ਢੰਗ ਨਾਲ ਨਹੀਂ ਕੰਮ ਕਰੂਗਾ ਤਾਂ ਫਿਰ ਝੰਡੇ 'ਤੇ ਡੰਡਾ ਮੁੱਖ ਮੰਤਰੀ ਦੀ ਕੋਠੀ ਤੱਕ ਪਊਗਾ, ਠੀਕ ਹੈ ਜੀ। ਇਹ ਕਿਸਾਨ ਨਹੀਂ ਇਕੱਲੇ ਪਰੇਸ਼ਾਨ, ਮਜ਼ਦੂਰ ਵੀ ਪਰੇਸ਼ਾਨ ਨੇ, ਮਤਲਬ ਪੂਰੀ ਪੰਜਾਬੀਅਤ ਪਰੇਸ਼ਾਨ ਹੈ ਸਰਕਾਰਾਂ ਤੋਂ। ਧੰਨਵਾਦ ਜੀ।
ਹਾਂ, ਇੱਕ ਮਿੰਟ ਵੀਰੇ, ਇੱਕ ਮਿੰਟ।
ਖੜ ਜਾ ਇੱਕ ਮਿੰਟ ਭਾਈ, ਤਰੀਕੇ ਨਾਲ ਚੱਲੋ। ਦੇਖ ਆਪਣੇ ਭਾਈ ਨੇ ਵੀ।
ਹਾਂਜੀ, ਕੀ ਰੌਲਾ ਜੀ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਗ੍ਰਾਮ ਪੰਚਾਇਤ ਮੰਡੌੜ ਸਰਪੰਚ ਜੀ।
ਠੀਕ ਹੈ ਜੀ।
ਇਹ ਜਿਹੜਾ ਸਟੈਪ ਚੱਕਿਆ ਅੱਜ ਨਗਰ ਨਿਵਾਸੀਆਂ ਨੇ, ਇਹ ਕੋਈ ਪਹਿਲਾ ਸਟੈਪ ਨਹੀਂ ਹੈ ਜੀ। ਇਸ ਤੋਂ ਪਹਿਲਾਂ ਵੀ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦੇ ਘਰ ਦੇ ਅੱਗੇ ਜਿਹੜਾ ਇਹ ਧਰਨਾ ਸੀ, 4 ਦਿਨ 3 ਰਾਤ ਲਗਾਤਾਰ ਲੱਗਿਆ ਰਿਹਾ ਸੀ।
ਠੀਕ ਹੈ।
ਉਹਨਾਂ ਦੇ ਭਰੋਸਾ ਦਿਵਾਉਣ ਤੇ, ਡੀਸੀ ਸਾਹਿਬ ਪਟਿਆਲਾ ਦੇ ਭਰੋਸਾ ਦਿਵਾਉਣ ਤੇ, ਐਸਐਸਪੀ ਸਾਹਿਬ ਦੇ ਭਰੋਸਾ ਦਿਵਾਉਣ ਤੇ ਤਾਂ ਉਹ ਜਿਹੜਾ ਧਰਨਾ ਸੀ ਚੁੱਕਿਆ ਗਿਆ ਸੀ। ਪਰ ਜਿਹੜੀ ਇਹ ਗੱਲ ਆਪਣੇ ਅੱਜ ਤੁਹਾਨੂੰ ਤਹਿਸੀਲਦਾਰ ਸਾਹਿਬ ਨੇ ਦੱਸੀ ਹੈ ਵੀ ਅੱਜ ਸਾਨੂੰ ਪੋਸਟਪੋਨ ਕਿਸੇ ਕਾਰਨਾਂ ਕਰਕੇ ਕਰਨਾ ਪਿਆ ਹੈ। ਇਹ ਤਾਂ ਇਹ ਜਿਹੜਾ ਕਬਜ਼ਾ ਕਾਰਵਾਈ ਸੀ, ਅੱਜ ਪਹਿਲੀ ਵਾਰ ਨਹੀਂ ਮੁਲਤਵੀ ਹੋਈ, ਅੱਜ ਤੀਜੀ ਵਾਰ ਮੁਲਤਵੀ ਹੋਈ ਹੈ। ਠੀਕ ਹੈ। ਜਦੋਂ ਕਿ ਹਾਈ ਕੋਰਟ ਦੀ ਡਾਇਰੈਕਸ਼ਨ ਵੀ ਸੀ ਅੱਜ ਪ੍ਰਸ਼ਾਸਨ ਨੂੰ ਵੀ ਜਿਹੜੇ ਚੁਕੌਤੀਕਾਰ ਨੇ ਉਹਨਾਂ ਨੇ ਪੂਰੀ ਪੇਮੈਂਟ ਹੈ ਭਰਤੀ, ਡੇਢ ਮਹੀਨਾ ਹੋ ਗਿਆ ਬੋਲੀ ਹੋਈ ਨੂੰ, ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬੋਲੀ ਹੋਈ ਹੈ। ਇਹ ਸਰਕਾਰੀ ਸਹਿ ਦੇ ਉੱਪਰ ਹੈ ਜਿਹੜਾ ਸਾਰਾ ਡਰਾਮਾ ਬਾਰ-ਬਾਰ ਹੋ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਇੱਥੋਂ ਤੱਕ ਫੇਲ ਹੋ ਚੁੱਕਿਆ ਹੈ ਵੀ ਹਾਈ ਕੋਰਟ ਦੀ ਵੀ ਪਰਵਾਹ ਨਹੀਂ ਮੰਨ ਰਿਹਾ। ਜਿਹੜਾ ਪ੍ਰਸ਼ਾਸਨ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਉਰੋਂ ਵਿਧਾਇਕ ਨੇ ਡਾਕਟਰ ਬਲਬੀਰ ਜੀ, ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਇੰਨਾ ਜਕੜ ਰੱਖਿਆ ਹੈ ਵੀ ਉਹਨਾਂ ਨੂੰ ਕਿਸੇ ਇੱਥੇ ਸਿਸਟਮ ਦੀ ਪਰਵਾਹ ਨਹੀਂ, ਕਿਉਂਕਿ ਜਿਹੜੀ ਸਾਮਲਾਟ ਜ਼ਮੀਨ ਹੈ, ਗਰੀਬ ਪਰਿਵਾਰਾਂ ਨੇ, ਐਸਸੀ ਪਰਿਵਾਰਾਂ ਨੇ ਪੈਸੇ ਭਰ ਦਿੱਤੇ ਨੇ, ਉਹਨਾਂ ਨੂੰ ਕਬਜ਼ਾ ਨਹੀਂ ਮਿਲ ਰਿਹਾ। ਜਿਹੜੇ ਬੰਦੇ ਪਿਛਲੀ ਵਾਰ ਦੇ ਡਿਫਾਲਟਰ ਨੇ, ਉਹ ਜ਼ਮੀਨ ਦੇ ਵਿੱਚੋਂ ਉੱਠ ਨਹੀਂ ਰਹੇ, ਤੇ ਜਿਹੜੇ ਜਨਰਲ ਕੈਟਾਗਰੀ ਨਾਲ ਸੰਬੰਧਿਤ ਨੇ, ਉਹਨਾਂ ਨੇ ਆਪਣਾ ਝੋਨਾ ਵੀ ਲਾ ਲਿਆ, ਇੱਕ ਵੀ ਬੰਦੇ ਤੋਂ ਪੈਸਾ ਨਹੀਂ ਭਰਵਾਇਆ ਜਾ ਰਿਹਾ। ਇਹ ਸਾਰਾ ਜਿਹੜਾ ਇੱਕ ਵੋਟ ਬੈਂਕ ਦਾ ਰਾਜ ਕੀਤਾ ਜਾ ਰਿਹਾ ਹੈ, ਲੋਕਾਂ ਦੇ ਹਿੱਤਾਂ ਦੇ ਨਾਲ ਖੇਡਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਨ ਲਈ ਮਜਬੂਰ ਹੋਏ ਨੇ। ਇਹਦਾ ਸਿੱਧੇ ਤੌਰ ਤੇ ਜਿਹੜਾ ਪਟਿਆਲਾ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਜੀ, ਉਹ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਡੇਢ ਮਹੀਨਾ ਹੋ ਗਿਆ ਬੋਲੀ ਹੋਈ ਨੂੰ। ਡਾਕਟਰ ਨੇ ਮਤਲਬ ਇੰਨਾ ਪ੍ਰਸ਼ਾਸਨ ਤੇ ਦਬਾਅ ਪਾਇਆ, DC, ADC, SSP, DSP, deputy director, BDO, ਸਾਰਿਆਂ ਨੂੰ ਅਸੀਂ ਮਿਲੇ, ਮਤਲਬ ਕੋਈ ਬਾਂਹ ਨਹੀਂ ਫੜਾ ਰਿਹਾ। ਮਤਲਬ ਜਿਵੇਂ ਅੱਖਾਂ ਦੀ ਪੱਟੀ ਬੰਨ੍ਹੀ ਵੀ ਹੁੰਦੀ ਆ, ਕੋਈ ਪਰਵਾਹ ਹੀ ਨਹੀਂ ਕਾਨੂੰਨ ਦੀ। ਹਾਈ ਕੋਰਟ 'ਚ ਰਿਟ ਪਾਤੀ, ਉਹਦੀ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਜਵਾਬ ਦੇ ਦਿਓ, ਉਹਦਾ ਕੋਈ ਜਵਾਬ ਨਹੀਂ ਦੇ ਰਹੇ, ਉਹਦੇ ਤੇ ਕੋਈ ਸੁਣਵਾਈ ਨਹੀਂ। ਕੋਈ ਪ੍ਰਸ਼ਾਸਨ ਬਸ ਆਇਆ, ਉੱਠ ਖੜੋ, ਜਨਤਾ ਔਖੀ ਹੁੰਦੀ ਹੈ, ਜਨਤਾ ਔਖੀ ਹੋ ਕੋਈ ਬੰਦਾ ਮਰ ਜੂ। ਇੱਥੇ ਮੁੰਡੇ ਨੇ ਤੇਲ ਪਾ ਲਿਆ ਤੀ ਜੀ, ਉਹ ਮਰ ਗਿਆ, ਕੌਣ ਜ਼ਿੰਮੇਵਾਰ ਆ? ਜਮੀ ਨਹੀਂ ਮਤਲਬ ਪਰਵਾਹ ਵੀ ਕੋਈ ਮਰੇ ਕੋਈ ਰਹੇ। ਇੰਨਾ ਉਹ ਰਾਜ ਹੋ ਗਿਆ, ਮਤਲਬ ਗੁੰਡਾ ਰਾਜ, ਜਿਹੜਾ ਕੋਈ ਸੁਣਾਈ ਨਹੀਂ।
ਤੁਸੀਂ ਵੋਟਾਂ ਪਾਈਆਂ ਨੇ, ਐਮਐਲਏ ਬਣਾਏ ਨੇ, ਫਿਰ ਕੀ ਇਹ ਕਹਿਣਾ ਚਾਹੁੰਦੇ ਹੋ, ਵੋਟਾਂ ਪਾਈਆਂ ਨੇ ਹੁਣ ਤੱਕ ਉਹਨਾਂ ਨੂੰ?
ਵੋਟਾਂ ਤਾਂ ਪਾਈਆਂ ਤੀ ਵੀ ਬਦਲਾਅ ਹੋਊਗਾ, ਚੰਗੇ ਆਹੋ ਹੋਣਗੇ, ਮਤਲਬ ਮੁੱਖ ਮੰਤਰੀ, ਐਮਐਲਏ, ਪਰ ਇਹਨਾਂ ਨੇ ਤਾਂ ਬਰਬਾਦ ਕਰਤਾ ਪੰਜਾਬ ਨੂੰ। ਇੰਨਾ ਕਰਜ਼ਾ ਲੈ ਕੇ ਬੱਚੇ ਬੱਚੇ ਦੇ ਸਿਰ 4-4, 5-5 ਲੱਖ ਰੁਪਏ ਸਿਰ ਚੜ੍ਹਾਤਾ। ਚੜ੍ਹੇ ਸੂਰਜ ਕਰਜ਼ਾ ਲਈ ਜਾਂਦੇ ਨੇ, ਆਪ ਜਾਇਦਾਦਾਂ ਬਣਾ ਰਹੇ ਨੇ, ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਖਾ ਰਹੇ ਨੇ।
ਤੇ ਬੈਠਣਾ ਦੀ ਕੁਰਸੀ ਤੇ ਜਾਂ ਇਨਸਾਫ ਕਰਨ ਦਾ ਹੀ ਨਹੀਂ ਪਤਾ। ਇਨਸਾਫ ਕਰੇ ਸਰਕਾਰ, ਉਹ ਹੁੰਦੀ ਹੈ ਜਿਹੜੀ ਇਨਸਾਫ ਦੀ ਹੁੰਦੀ ਹੈ। ਇਹ ਤਾਂ ਪਾਪੀ ਨੇ, ਪਾਪ ਰੱਖਦੇ ਨੇ। ਜਿਹੜੇ ਤਾਂ ਫ੍ਰੀ ਮਾਰੇ ਨੇ ਉਹਨਾਂ ਨੂੰ ਦੇ ਰਹੇ ਨੇ, ਜਿਹੜੇ ਪੈਸੇ ਲਾ ਰਹੇ ਆ ਅਸੀਂ, ਸਾਨੂੰ ਕੁਝ ਦਿੰਦੇ ਨਹੀਂ। ਅਸੀਂ ਔਕਣੇ ਬੈਠੇ ਹੈਗੇ। ਆਹ ਪੁਲਿਸ ਸਾਰੀ ਇਹ ਉਹਨਾਂ ਦੀ ਬਣ ਜਾਂਦੀ ਹੈ, ਸਰਕਾਰ ਉਹਨਾਂ ਦੀ ਹੈ, ਸਾਡਾ ਤਾਂ ਕੋਈ ਬਣਦਾ ਨਹੀਂ। ਅਸੀਂ ਤਾਂ ਤਾਂ ਬੈਠੇ ਹਾਂ, ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ ਅਸੀਂ ਇੱਥੋਂ ਉੱਠ ਕੇ ਨਹੀਂ ਜਾਂਦੇ।
ਚਾਹੇ ਸਾਨੂੰ ਮਾਰ ਦੇਣ, ਅਸੀਂ ਮਰ ਜਾਈਏ।
ਮਾਰ ਦੇਣ, ਚਾਹੇ ਮਰ ਜਾਈਏ, ਚਾਹੇ ਅਸੀਂ ਤਾਂ ਉਰੇ ਬੈਠੇ ਹਾਂ।
ਹਾਂ, ਅਸੀਂ ਨਹੀਂ ਇਹ ਕੀ ਗੱਲ ਹੈ ਵੀ ਪੈਸੇ ਭਰਨ ਵਾਲਾ ਕੋਈ ਹੈ, ਖਾਣ ਵਾਲਾ ਕੋਈ ਹੈ?
ਖਾਂਦਾ ਕੋਈ ਹੈ।
3 ਸਾਲ ਹੋ ਗਏ ਇਹਨਾਂ ਨੂੰ ਖਾਂਦਿਆਂ ਨੂੰ। ਸਾਡੇ ਵਾਰੀ ਹੁਣ ਪੈਸੇ ਭਰੇ ਹੋਏ ਵੀ ਕਹਿੰਦੇ ਅਸੀਂ ਖਾਣ ਨਹੀਂ ਦਿੰਦੇ। ਇਹ ਕਿੱਥੇ ਲਿਖੀ ਹੈ? ਪਹਿਲਾਂ ਵੀ ਸਰਕਾਰ ਆਉਂਦੀ ਜਾਂਦੀ ਰਹੀ ਹੈ, ਕੋਈ ਆ ਤਾਂ ਨਹੀਂ ਵੀ ਜਿਹੜੀ ਨਹੀਂ ਭਰਦੀ ਪੈਸੇ ਉਹਨੂੰ ਦਿੰਦੀ ਸੀ।
ਇਹੀ ਜਿਹੀ ਤਾਂ ਗੰਦੀ
ਪੈਸੇ ਭਰ ਕੇ ਅਸੀਂ ਲੈਤੀ ਹੈ। ਇਹੀ ਜਿਹੀ ਗੰਦੀ ਸਰਕਾਰ ਨਹੀਂ ਅਸੀਂ ਦੇਖੀ। ਨਾ ਕੋਈ ਸਵਾਸਣ ਕਰੇ, ਨਾ ਕੋਈ ਜਿਹੜਾ ਬੈਠਾ ਚੌਕੀ ਤੇ ਉਹ ਨਾ ਕਰੇ। ਫੇਰ ਸਾਡਾ ਕੀ ਬਣੂਗਾ? ਅਸੀਂ ਨਹੀਂ ਉੱਠਦੇ ਉਰੋਂ।
ਇੰਨੇ ਇੰਨੇ ਲੱਖ ਰੁਪਈਆ ਭਰਿਆ ਵਾ, ਅਸੀਂ ਕਿਵੇਂ ਉੱਠਾਂਗੇ? ਅਸੀਂ ਨਹੀਂ ਉੱਠਦੇ ਹੈਗੇ। ਹਾਂ, ਅਸੀਂ ਨਹੀਂ ਉੱਠਦੇ, ਅਸੀਂ ਜ਼ਮੀਨ ਲੈ ਕੇ ਹਟਾਂਗੇ।
ਬਾਈ ਜੀ, ਉਹ ਦੂਜੀ ਧਿਰ ਵਾਲੇ ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਨੇ ਕਿ ਇਹਨਾਂ ਨੂੰ ਪਿੱਛੇ ਤੋਂ ਚੱਕਤਾ ਕਿਸੇ ਹੋਰ ਨੇ, ਉਹ ਜ਼ਮੀਨ ਲੈਣ ਵਾਸਤੇ ਕਿਸੇ
ਹਾਂਜੀ। ਲਾਇਆ ਕਿਹਨੇ ਆਏ? ਬਲਬੀਰ ਡਾਕਟਰ ਨੇ ਲਾਇਆ।
ਹਾਂਜੀ, ਵੀ ਤੁਹਾਡੇ ਪਿੱਛੇ ਕੋਈ ਬੰਦਾ ਹੈ ਜਿਹੜਾ ਜ਼ਿਮੀਂਦਾਰ ਹੈ?
ਹਾਂ, ਹੈਗਾ।
ਉਹਨੇ ਪੈਸੇ ਲਾਏ ਆ ਆਪ ਵਾਹੀ ਕਰਨ
ਕਿਸੇ ਨੇ ਕੋਈ ਪੈਸਾ ਨਹੀਂ ਲਾਇਆ, ਕਿਸੇ ਨੇ ਪੈਸਾ ਨਹੀਂ ਲਾਇਆ ਹੈਗਾ।
ਅਸੀਂ ਉਹਦੇ ਜ਼ਿੰਮੇਵਾਰ ਆ।
ਕਿਸੇ ਨੇ ਪੈਸਾ ਨਹੀਂ ਲਾਇਆ।
ਕੋਟੇ ਵਾਲਾ ਯਾਰ।
ਸਾਰੇ ਅਸੀਂ
ਐਸਸੀ ਕੋਟਾ, ਐਸਸੀ ਕੋਟੇ ਹੀ ਬਾਹੂਗਾ।
ਪੈਸੇ ਲਿੱਤੇ ਨੇ ਜੀ, ਕਿਸੇ ਨੇ ਪੈਸੇ
ਜੇ ਕੋਈ ਜ਼ਿਮੀਂਦਾਰ ਬਾਹੂਗਾ ਅਸੀਂ ਜ਼ਿੰਮੇਵਾਰ, ਸਾਡੇ ਤੇ ਕੇਸ ਕਰਨਾ, ਜੋ ਬਣਦਾ ਕਾਨੂੰਨੀ ਕਾਰਵਾਈ ਕਰਨਾ। ਠੀਕ ਹੈ, ਅਸੀਂ ਸਾਰੇ।